ਹਰਪ੍ਰੀਤ ਮੇਰਾ ਵੀਰ ਸੀ।
ਹਾਂਜੀ।
ਹਾਂਜੀ ਵੀਰੇ।
ਤੇ
ਉਹ ਟਾਹਲਾ ਸਾਹਿਬ ਵੀ ਜਾਂਦਾ ਸੀ, ਉਹ ਹਰਿਮੰਦਰ ਸਾਹਿਬ ਵੀ ਜਾਂਦਾ, ਸੇਵਾ ਕਰਦਾ ਸੀ।
ਹਾਂਜੀ।
ਪਿੰਡ ਵੀ ਗੁਰਦੁਆਰਾ ਮਿਲਿਆ ਉਹਨੂੰ, ਪਿੰਡ ਵੀ ਮਿਲਿਆ। ਪਿੰਡ 2 ਵਜੇ ਉੱਠ ਕੇ ਤੜਕੇ ਇਸ਼ਨਾਨ ਪਾਣੀ, ਸਿਰ ਪਿੰਡੇ ਕੇਸ਼ੀ ਇਸ਼ਨਾਨ ਕਰਕੇ ਉਹਨੇ ਜਾਣਾ। ਉੱਥੇ ਇਸ਼ਨਾਨ ਕਰਕੇ ਉਹਨੇ ਮਹਾਰਾਜ ਦਾ ਕਰਨਾ, ਪਰ ਮਹਾਰਾਜ ਨੇ ਤੇ ਫਲ ਉਹਨੂੰ ਦਿੱਤਾ ਹੀ ਨਹੀਂ ਆ। ਮਹਾਰਾਜ ਨੇ ਮੈਨੂੰ ਤੇ ਆਪ ਮੈਨੂੰ ਮਹਾਰਾਜ ਤੋਂ ਵਿਸ਼ਵਾਸ ਵੀਰੇ ਉੱਠ ਗਿਆ ਹੁਣ। ਪਿਓ ਮੇਰੇ ਦੇ ਪੈਰ ਵੱਢੇ ਆ, ਗਿੱਟਿਆਂ ਤੋਂ ਵੱਢੇ ਆ ਦੋਵੇਂ। ਇੱਕ ਦਾ ਕੱਲ੍ਹ ਆਪਰੇਸ਼ਨ ਗਿੱਟਿਆਂ ਤੋਂ ਹੋਇਆ ਵਾ, ਇੱਕ ਪੱਬਾ ਵੱਢਿਆ ਵਾ।
ਜੀ, ਕੋਈ ਇੱਕ ਲੇਡੀਜ਼ ਸੀ, ਉਹਨਾਂ ਨੇ ਆਪਣਾ ਟੋਲ ਪਲਾਜ਼ੇ ਤੇ ਉਹਨਾਂ ਨੂੰ ਹੱਥ ਦਿੱਤਾ ਕਿ ਮੈਨੂੰ ਵੀ ਲਈ ਜਾਓ, ਤੇ ਉਹਨਾਂ ਨੇ ਉਹਨਾਂ ਨੂੰ ਬਹਾ ਲਿਆ ਤੇ ਨਾਲ ਉਹਨਾਂ ਦੀ ਵੀ ਡੈਥ ਹੋ ਗਈ।
ਤਰਨਤਾਰਨ ਦੇ ਨਜ਼ਦੀਕ ਪੈਂਦੇ ਪਿੰਡ ਸ਼ੇਰੋਂ ਦੇ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਅੱਜ ਮੋਟਰਸਾਈਕਲ ਤੇ ਆ ਰਹੇ ਨੌਜਵਾਨ ਤੇ ਇੱਕ ਔਰਤ ਨੂੰ ਅਣਪਛਾਤੇ ਵਹੀਕਲ ਨੇ ਟੱਕਰ ਮਾਰ ਦਿੱਤੀ, ਜਿਸ ਕਾਰਨ ਉਹਨਾਂ ਦੋਵਾਂ ਦੀ ਮੌਤ ਹੋ ਗਈ ਤੇ ਉਹਨਾਂ ਦੀਆਂ ਲਾਸ਼ਾਂ ਨੂੰ ਸਿਵਲ ਹਸਪਤਾਲ ਭੇਜ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ।
ਹਰਪ੍ਰੀਤ ਮੇਰਾ ਵੀਰ ਸੀ।
ਹਾਂਜੀ।
ਹਾਂਜੀ ਵੀਰੇ।
ਤੇ
ਉਹ ਟਾਹਲਾ ਸਾਹਿਬ ਵੀ ਜਾਂਦਾ ਸੀ, ਉਹ ਹਰਿਮੰਦਰ ਸਾਹਿਬ ਵੀ ਜਾਂਦਾ, ਸੇਵਾ ਕਰਦਾ ਸੀ।
ਹਾਂਜੀ।
ਪਿੰਡ ਵੀ ਗੁਰਦੁਆਰਾ ਮਿਲਿਆ ਉਹਨੂੰ, ਪਿੰਡ ਵੀ ਮਿਲਿਆ। ਪਿੰਡ 2 ਵਜੇ ਉੱਠ ਕੇ ਤੜਕੇ ਇਸ਼ਨਾਨ ਪਾਣੀ, ਸਿਰ ਪਿੰਡੇ ਕੇਸ਼ੀ ਇਸ਼ਨਾਨ ਕਰਕੇ ਉਹਨੇ ਜਾਣਾ। ਉੱਥੇ ਇਸ਼ਨਾਨ ਕਰਕੇ ਉਹਨੇ ਮਹਾਰਾਜ ਦਾ ਕਰਨਾ, ਪਰ ਮਹਾਰਾਜ ਨੇ ਤੇ ਫਲ ਉਹਨੂੰ ਦਿੱਤਾ ਹੀ ਨਹੀਂ ਆ। ਮਹਾਰਾਜ ਨੇ ਮੈਨੂੰ ਤੇ ਆਪ ਮੈਨੂੰ ਮਹਾਰਾਜ ਤੋਂ ਵਿਸ਼ਵਾਸ ਵੀਰੇ ਉੱਠ ਗਿਆ ਹੁਣ। ਮੈਨੂੰ ਵੀ ਵਿਸ਼ਵਾਸ ਉੱਠ ਗਿਆ।
ਇਹ ਕੁਆਰਾ ਸੀ ਹਲੇ?
ਕੁਆਰਾ ਹੀ, ਛੋਟਾ ਹੀ, ਉਹ ਮੁੰਡੇ ਨਾਲੋਂ ਛੋਟਾ ਹੋਵੇ ਆ ਖਲੋਤਾ ਭਰਾ ਉਹਦਾ।
ਅੱਛਾ ਜੀ।
ਛੋਟਾ ਸੀ।
ਮੇਰੇ ਨਾਲੋਂ ਛੋਟਾ ਹੀ।
ਸਾਰਾ ਭਾ।
ਹਾਏ ਵੀਰੇ, ਜਿੱਦਾਂ ਅਸੀਂ ਵੇਰਕਾ ਦਿੰਦੀਆਂ ਵੀ ਦੇਣਾ, ਸਾਨੂੰ ਇਨਸਾਫ ਦਿਵਾਓ। ਪਿਓ ਮੇਰੇ ਦੇ ਪੈਰ ਵੱਢੇ ਆ, ਗਿੱਟਿਆਂ ਤੋਂ ਵੱਢੇ ਆ ਦੋਵੇਂ। ਇੱਕ ਦਾ ਕੱਲ੍ਹ ਆਪਰੇਸ਼ਨ ਗਿੱਟਿਆਂ ਤੋਂ ਹੋਇਆ ਵਾ, ਇੱਕ ਪੱਬਾ ਵੱਢਿਆ ਵਾ ਇਹਦੇ।
ਨਾਮ ਅਵਤਾਰ ਸਿੰਘ ਜੀ, ਵਿਣਗ ਮੋਹਨਪੁਰ ਤੋਂ ਜੀ।
ਭਾਜੀ, ਕਿਹੜੇ ਪਿੰਡ ਤੋਂ? ਇਹ ਐਕਸੀਡੈਂਟ ਹੋਇਆ ਅੱਜ ਨੌਜਵਾਨ ਦੇ ਨਾਲ ਲੇਡੀਜ਼ ਦੀ ਮੌਤ ਹੋਈ ਹੈ, ਉਹ ਕਿਵੇਂ ਹਾਦਸਾ ਵਾਪਰਿਆ, ਕੀ ਗੱਲ ਬਣੀ ਸਾਰੀ?
ਉਹ ਨਾ ਜੀ ਮੁੰਡਾ ਹਰਿਮੰਦਰ ਸਾਹਿਬ ਜਾ ਰਿਹਾ ਸੀ ਸੁਬਾਹ ਕੋਈ 7 ਵਜੇ ਚ 5 ਮਿੰਟ ਰਹਿੰਦੇ ਸੀ, ਤੇ ਉਸ ਤੋਂ ਬਾਅਦ ਟੋਲ ਪਲਾਜ਼ੇ ਤੋਂ ਥੋੜਾ ਜਿਹਾ ਅੱਗੇ ਆਣ ਕੇ ਤੇ ਕਹਿੰਦੇ ਆ ਕਿ ਤੂੜੀ ਵਾਲੇ ਭੁੰਗ 'ਚ ਵੱਜਾ ਆ, ਪੱਕਾ ਸ਼ੋਰ ਨਹੀਂ ਹੈ।
ਹੂੰ ਹੂੰ
ਉਸ ਤੋਂ ਬਾਅਦਾਂ ਕਾਰਵਾਈ ਜੋ ਪੁਲਿਸ ਕਰੂਗੀ ਆਪਦੀ, ਉਸ ਤੋਂ ਬਾਅਦਾਂ ਪਤਾ ਲੱਗੂਗਾ ਜੀ।
ਹੂੰ ਨਾਲ ਲੇਡੀਜ਼ ਵੀ ਕੋਈ?
ਹਾਂਜੀ, ਕੋਈ ਇੱਕ ਲੇਡੀਜ਼ ਸੀ, ਉਹਨਾਂ ਨੇ ਆਪਣਾ ਟੋਲ ਪਲਾਜ਼ੇ ਤੇ ਉਹਨਾਂ ਨੂੰ ਹੱਥ ਦਿੱਤਾ ਕਿ ਮੈਨੂੰ ਵੀ ਲਈ ਜਾਓ, ਤੇ ਉਹਨਾਂ ਨੇ ਉਹਨਾਂ ਨੂੰ ਬਹਾ ਲਿਆ ਤੇ ਨਾਲ ਉਹਨਾਂ ਦੀ ਵੀ ਡੈਥ ਹੋ ਗਈ।
ਠੀਕ ਹੋਈ।
ਹਾਂਜੀ, ਇਹ ਕੋਈ 7 ਵਜੇ ਚ 5 ਮਿੰਟ ਰਹਿੰਦੇ ਸੀ ਕਹਿੰਦੇ ਸੁਬਾਹ ਦੀ।
ਕਿੰਨੇ ਵਜੇ ਦੀ ਘਟਨਾ ਹੈ? ਠੀਕ ਹੈ ਜੀ। ਤੇ ਕੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ, ਪਰਿਵਾਰ ਨੂੰ ਕੀ ਸਾਥ ਦਵਾਇਆ ਵਾ?
ਪੁਲਿਸ ਵੱਲੋਂ ਕਾਰਵਾਈ ਕਰ ਰਹੇ ਆ, ਜੋ ਚੌਂਕੀ ਹੈ ਨੌਸ਼ਹਿਰਾ ਪੰਨੂਆਂ, ਉੱਥੇ ਕਾਰਵਾਈ ਚੱਲ ਰਹੀ ਹੈ।
ਹੂੰ ਹੂੰ ਠੀਕ ਹੈ,
ਉਸ ਤੋਂ ਬਾਅਦ ਪਤਾ ਲੱਗੂਗਾ ਅੱਗੇ ਕਿ ਕੀ ਕਾਰਵਾਈ ਕਰਦੀ ਹੈ ਪੁਲਿਸ।
ਠੀਕ।
ਹਾਂਜੀ, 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 ਨਹੀਂ ਉਹ ਹਾਂਜੀ ਹੈ 60 65 ਸਾਲ। ਹਾਂਜੀ, ਹਾਂਜੀ, ਨਹੀਂ ਉਹ ਹਾਂਜੀ ਹੈ 60 65 ਸਾਲ।